ਪਰ ਦੋ ਹਜ਼ਾਰ ਛੱਬੀ ਵਿੱਚ ਮੋਬਾਈਲ ਫੋਨ ਤੋਂ ਤੁਹਾਨੂੰ ਖਤਰਾ ਰਹਿਣ ਵਾਲਾ। ਗੋਲਡ ਦੀ ਗੱਲ ਕੀਤੀ ਜਾਵੇ ਤਾਂ ਸੋਨਾ ਵੀ ਹੁਣ ਜਿਵੇਂ ਲੱਖ ਦੇ ਆਸ-ਪਾਰ ਹੈ ਤੇ ਦੋ ਲੱਖ ਤੱਕ ਵੀ ਪਹੁੰਚੇਗਾ। ਇੱਕ ਚੀਜ਼ ਆਪਾਂ ਹੋਰ ਧਿਆਨ ਦਿੰਦੇ ਆ, ਆਪਾਂ ਨਹਿਰ ਤੇ ਖੜੇ ਆ, ਪੁਲ ਵਿੱਚ ਜਿੱਥੇ ਆਪਾਂ ਨਾਰੀਅਲ ਬਹਾਤਾ, ਸਾਈਡ ਤੇ ਖੜੇ ਆ, ਓਕੇ, ਬਟ ਕਈ ਵਾਰ ਕੀ ਹੁੰਦਾ, ਪਾਣੀ ਦਾ ਬਹਾਵ ਇਸ ਤਰਫ ਹੈ, ਆਪਾਂ ਇੱਥੇ ਨਾਰੀਅਲ ਪਾਇਆ ਔਰ ਨਾਰੀਅਲ ਕੀ ਹੈ, ਪੁਲ ਦੇ ਨੀਚੋਂ ਜੀ ਗਿਆ।
ਮਤਲਬ ਤੁਹਾਡੇ ਥੱਲੇ ਦੀ ਗੁਜ਼ਰ ਗਿਆ।
ਨੀਚੋਂ ਜੀ ਗਿਆ। ਇਹ ਵੀ ਇੱਕ ਦੋਸ਼ ਪੈਦਾ ਕਰਦਾ ਹੈ। ਰਾਹੂ ਕੇਤੂ, ਜਦੋਂ ਰਾਹੂ ਆਪਣਾ ਪਰਿਵਰਤਨ ਕਰਦਾ ਤਾਂ ਵੀ ਬਹੁਤ ਸਾਰੇ ਕਲੈਸ਼ਿਸ ਹੁੰਦੇ ਆ, ਕੇਤੂ ਕਰਦਾ ਤਾਂ ਵੀ ਬਹੁਤ ਕਲੈਸ਼ਿਸ ਹੁੰਦੇ ਆ, ਬਟ ਇਸ ਟਾਈਮ ਦੋਨੋਂ ਹੀ ਰਾਸ਼ੀਆਂ ਪਰਿਵਰਤਨ ਹੋ ਰਹੀਆਂ ਹੈ। ਇਹਦਾ ਬਹੁਤ ਜ਼ੋਰਦਾਰ ਅਸਰ ਪੈਣ ਵਾਲਾ ਹੈ ਆਪਣੇ ਸਭ ਤੇ।
ਜੀ।
ਪਹਿਲੀ ਗੱਲ ਤਾਂ ਇਹ ਜਿਹੜਾ ਟਾਈਮ ਪੀਰੀਅਡ ਹੈ ਪੂਰੇ ਡੇਢ ਸਾਲ ਤੱਕ ਰਹਿਣ ਵਾਲਾ ਹੈ, ਯਾਨੀ ਅਠਾਰਾਂ ਮਹੀਨੇ ਅਗੇਨ, ਅਠਾਰਾਂ ਤਰੀਕ, ਅਠਾਰਾਂ ਮਹੀਨੇ।
ਫਿਰ ਨੌ ਦੇ ਚੱਕਰ 'ਚ ਜਾਏਗਾ।
ਬਿਲਕੁਲ।
ਇਸ ਤੋਂ ਇਲਾਵਾ ਕੁਝ ਐਸਾ ਕਰਮ, ਜਿਵੇਂ ਕਿ ਲੋਕ, ਮੈਂ ਪਹਿਲਾਂ ਦੱਸ ਹਟਿਆ ਕਿ ਲੋਕ ਉਪਾਅ ਬੜੇ ਦੱਸਦੇ ਨੇ, ਤੁਸੀਂ ਵੀ ਉਪਾਅ ਦੱਸਦੇ ਹੋ ਜਾਂ?
ਹੂੰ ਬਿਲਕੁਲ ਉਪਾਅ ਹੈ। ਹੁਣ ਰਾਸ਼ੀਆਂ ਜਿਹੜੀ ਮੈਂ ਦੱਸੀਆਂ ਹੈ, ਇਹਨਾਂ ਲਈ ਤਾਂ ਬਹੁਤ ਸੁਨਹਿਰਾ ਮੌਕਾ ਹੈ।
ਜੀ।
ਬਾਕੀਆਂ ਲਈ ਕੀ ਕਰ ਸਕਦੇ? ਦੇਖੋ, ਰਾਹੂ ਦਾ ਜਿੱਥੇ ਟਾਈਮ ਪੀਰੀਅਡ ਆ ਗਿਆ, ਤੁਸੀਂ ਉੱਥੇ ਇੱਕ ਚੀਜ਼ ਕਰਨੀ ਹੈ, ਮਹੀਨੇ 'ਚ ਇੱਕ ਵਾਰ ਕਿਸੇ ਵੀ ਦਿਨ ਆਪਣੇ ਸਿਰ ਤੋਂ ਸੱਤ ਵਾਰ ਐਂਟੀ ਕਲੋਕਵਾਈਜ਼ ਤੁਸੀਂ ਨਾਰੀਅਲ ਲੈਣਾ ਹੈ, ਉਹਨੂੰ ਘੁਮਾਉਣਾ ਹੈ ਆਪਣੇ ਸਿਰ ਤੋਂ ਸੱਤ ਵਾਰ ਔਰ ਉਹਨੂੰ ਚੱਲਦੇ ਹੋਏ ਪਾਣੀ 'ਚ ਬਹਾ ਦੇਣਾ ਹੈ।
ਜੀ।
ਲੇਕਿਨ ਇਹ ਸ਼ਾਮ ਦੇ ਟਾਈਮ ਨਹੀਂ ਕਰਨਾ ਹੈ, ਇਹ ਦੁਪਹਿਰ ਤੋਂ ਪਹਿਲਾਂ ਪਹਿਲਾਂ ਕਰਨਾ ਹੈ। ਆਪਾਂ ਇਹ ਬਹੁਤ ਗਲਤੀਆਂ ਕਰ ਲੈਂਦੇ, ਉਪਾਅ ਦੇਖਿਆ, ਸੁਣਿਆ ਔਰ ਕੀਤਾ, ਲੇਕਿਨ ਟਾਈਮ ਨਹੀਂ ਦੇਖਦੇ।
ਨੌ ਨੂੰ ਦਰਸਾਉਂਦਾ ਹੈ। ਜੇ ਆਪਾਂ ਦੇਖਿਆ ਜਾਵੇ, ਇਹ ਜਿਹੜਾ ਸਾਲ ਹੈ ਦੋ ਹਜ਼ਾਰ ਪੱਚੀ, ਇਹ ਵੀ ਨੌ ਨੂੰ ਦਰਸਾਉਂਦਾ ਹੈ ਔਰ ਅਠਾਰਾਂ ਮਈ ਵਾਲਾ ਅਠਾਰਾਂ ਅੰਕ ਵੀ ਨੌ ਨੂੰ ਦਰਸਾਉਂਦਾ ਹੈ। ਇਹ ਕੋਈ ਖਾਸ ਡੇਟ ਬਣ ਜਾਂਦੀ ਹੈ ਕਿਉਂਕਿ ਤੁਸੀਂ ਇਹ ਅਠਾਰਾਂ ਮਈ ਤੋਂ ਬਾਅਦ ਚੇਂਜਸ ਦੀ ਗੱਲ ਕੀਤੀ ਹੈ।
ਬਿਲਕੁਲ, ਕਿਉਂਕਿ ਇਸ ਦਿਨ ਰਾਹੂ ਔਰ ਕੇਤੂ ਦਾ ਰਾਸ਼ੀ ਪਰਿਵਰਤਨ ਹੋ ਰਿਹਾ।
ਜੀ।
ਰਾਹੂ ਕੇਤੂ, ਜਦੋਂ ਰਾਹੂ ਆਪਣਾ ਪਰਿਵਰਤਨ ਕਰਦਾ ਤਾਂ ਵੀ ਬਹੁਤ ਸਾਰੇ ਕਲੈਸ਼ਿਸ ਹੁੰਦੇ ਆ, ਕੇਤੂ ਕਰਦਾ ਤਾਂ ਵੀ ਬਹੁਤ ਕਲੈਸ਼ਿਸ ਹੁੰਦੇ ਆ, ਬਟ ਇਸ ਟਾਈਮ ਦੋਨੋਂ ਹੀ ਰਾਸ਼ੀਆਂ ਪਰਿਵਰਤਨ ਹੋ ਰਹੀਆਂ ਹੈ। ਇਹਦਾ ਬਹੁਤ ਜ਼ੋਰਦਾਰ ਅਸਰ ਪੈਣ ਵਾਲਾ ਹੈ ਆਪਣੇ ਸਭ ਤੇ।
ਜੀ।
ਪਹਿਲੀ ਗੱਲ ਤਾਂ ਇਹ ਜਿਹੜਾ ਟਾਈਮ ਪੀਰੀਅਡ ਹੈ ਪੂਰੇ ਡੇਢ ਸਾਲ ਤੱਕ ਰਹਿਣ ਵਾਲਾ ਹੈ, ਯਾਨੀ ਅਠਾਰਾਂ ਮਹੀਨੇ ਅਗੇਨ, ਅਠਾਰਾਂ ਤਰੀਕ, ਅਠਾਰਾਂ ਮਹੀਨੇ।
ਫਿਰ ਨੌ ਦੇ ਚੱਕਰ 'ਚ ਜਾਏਗਾ।
ਬਿਲਕੁਲ, ਕਿਉਂਕਿ ਉਹ ਕੰਪਲੀਸ਼ਨ ਦਾ ਨੰਬਰ ਹੈ।
ਓਕੇ।
ਸਮੇਂ ਦਾ ਪਹੀਆ ਘੁੰਮਣ ਦਾ ਚੱਕਰ ਹੈ। ਇੱਕ ਸਮੇਂ ਆਪਣਾ ਰੰਗ ਰੂਪ ਦਿਖਾਏਗਾ, ਇਹ ਉਹਦਾ ਚੱਕਰ ਹੈ।
ਓਕੇ। ਅਠਾਰਾਂ ਮਈ ਤੋਂ ਅਠਾਰਾਂ ਮਹੀਨੇ ਲਗਾਤਾਰ ਚੱਲੇਗਾ।
ਅਠਾਰਾਂ ਮਹੀਨੇ ਤੱਕ ਰਹੇਗਾ, ਡੇਢ ਸਾਲ ਤੱਕ ਰਹੇਗਾ।
ਹੁਣ ਤੁਸੀਂ ਤੁਸੀਂ ਵੀ ਜਿੰਦਾ ਦਿਖਾਤਾ ਹੈ, ਸਾਡੇ ਦਰਸ਼ਕਾਂ ਨੂੰ ਚਾਬੀ ਵੀ ਦਿਓ।
ਚਾਬੀ ਇਹਦੀ ਬਹੁਤ ਆਸਾਨ ਹੈ ਕਿ ਕੋਈ ਇਹ ਜਿਹੜਾ ਚੱਕਰ ਆਉਣ ਵਾਲਾ ਹੈ, ਘੁੰਮਣ ਵਾਲਾ ਹੈ, ਇਹ ਪੰਜ ਰਾਸ਼ੀਆਂ ਲਈ ਬਹੁਤ ਸੁਨਹਿਰਾ ਹੈ। ਮਤਲਬ ਤੁਹਾਡੇ ਕਿਸਮਤ ਦੇ ਤਾਲੇ ਖੋਲਣ ਵਾਲਾ।
ਕੀ ਬਾਤ।
ਅਗਰ ਤੁਸੀਂ ਦਸ ਸਾਲਾਂ ਤੋਂ ਕੈਦ ਸੀ ਤਾਂ ਅੱਜ ਤੁਸੀਂ ਆਜ਼ਾਦ ਹੋਣ ਵਾਲੇ ਹੋ।
ਬੜੇ ਧਿਆਨ ਨਾਲ ਸੁਣਨਾ ਹੈ ਦੋਸਤੋ, ਅਠਾਰਾਂ ਮਈ ਨੂੰ ਸ਼ੁਰੂ ਹੋ ਰਿਹਾ ਹੈ ਔਰ ਅਠਾਰਾਂ ਮਹੀਨੇ ਚੱਲਣਾ ਹੈ। ਕਿਹੜੀਆਂ ਰਾਸ਼ੀਆਂ ਨੇ, ਮੈਡਮ ਬੜੇ ਵਿਸਥਾਰ ਨਾਲ ਦੱਸਣਗੇ ਜੀ।
ਰਾਸ਼ੀ ਹੈਗੀ ਹੈ ਸਿੰਘ, ਵ੍ਰਿਸ਼ਚਿਕ, ਧਨੂ, ਕੰਨਿਆ ਤੇ ਤੁਲਾ।
ਜੀ।
ਇਹ ਰਾਸ਼ੀਆਂ ਦੀ ਸਕਸੈਸ ਹੋਣ ਵਾਲੀ ਹੈ। ਕਰੀਅਰ ਵਿੱਚ ਤੁਹਾਨੂੰ ਬਹੁਤ ਨਾਮ, ਬਹੁਤ ਪੈਸਾ ਕਮਾਉਣ ਨੂੰ ਮਿਲੇਗਾ।
ਜੀ।
ਲੇਕਿਨ ਫਿਰ ਦੁਬਾਰਾ ਕਹਿ ਰਹੀ, ਤੁਹਾਨੂੰ ਕਮਾਉਣਾ ਆਉਣਾ ਚਾਹੀਦਾ, ਨਾਮ ਹੋਵੇ ਚਾਹੇ ਪੈਸਾ ਹੋਵੇ। ਅਗਰ ਤੁਸੀਂ ਬੈਠੇ ਹੋ, ਕੋਈ ਕਰਮ ਨਹੀਂ ਕਰ ਰਹੇ, ਤਾਂ ਸੌਰੀ ਟੂ ਸੇ ਤੁਹਾਡੇ ਹੱਥ ਪੱਲੇ ਕੁਝ ਨਹੀਂ ਆਉਣ ਵਾਲਾ ਸਿਵਾਏ ਅਫਸੋਸ ਦੇ।
ਜੀ।
ਠੀਕ ਹੈ, ਤੁਸੀਂ ਰਾਹੂ ਕੇਤੂ ਦੇ ਚੱਕਰਾਂ ਵਿੱਚ ਤੇ ਨਾਮ ਵਿੱਚ ਹੀ ਉਲਝ ਜਾਓਗੇ, ਬਟ ਤੁਹਾਨੂੰ ਆਪਣੇ ਨਾਲ ਨਾਲ ਤੇ ਹਾਰਡ ਵਰਕ ਵੀ ਕਰਨਾ ਪਏਗਾ, ਕਰਮ ਵੀ ਨਾਲ ਕਰਨੇ ਪੈਣਗੇ, ਤਾਂ ਇਹ ਰਾਸ਼ੀਆਂ ਦੀ ਚਾਬੀ ਤੁਹਾਡੇ ਹੱਥ 'ਚ ਲੱਗ ਜਾਏਗੀ।
ਜੀ। ਜੀ, ਇਸ ਤੋਂ ਇਲਾਵਾ ਕੁਝ ਐਸਾ ਕਰਮ, ਜਿਵੇਂ ਕਿ ਲੋਕ, ਮੈਂ ਪਹਿਲਾਂ ਦੱਸ ਹਟਿਆ ਕਿ ਲੋਕ ਉਪਾਅ ਬੜੇ ਦੱਸਦੇ ਨੇ, ਤੁਸੀਂ ਵੀ ਉਪਾਅ ਦੱਸਦੇ ਹੋ ਜਾਂ ਇਹਦੇ ਵਿੱਚੋਂ ਕੁਝ ਅਲੱਗ ਜਿਹਾ ਕੁਝ ਕਰਕੇ ਲਿਆਉਂਦੇ ਵੀ ਲੋਕ ਤੁਹਾਡੇ ਨਾਲ ਫਿਰ ਉਹੀ ਗੱਲ ਕਿਉਂ ਕਨੈਕਟ ਕਰਨ?
ਹੂੰ ਬਿਲਕੁਲ ਬਿਲਕੁਲ ਉਪਾਅ ਹੈ। ਹੁਣ ਰਾਸ਼ੀਆਂ ਜਿਹੜੀ ਮੈਂ ਦੱਸੀਆਂ ਹੈ, ਇਹਨਾਂ ਲਈ ਤਾਂ ਬਹੁਤ ਸੁਨਹਿਰਾ ਮੌਕਾ ਹੈ।
ਜੀ
ਬਾਕੀਆਂ ਲਈ ਕੀ ਕਰ ਸਕਦੇ? ਦੇਖੋ, ਰਾਹੂ ਦਾ ਜਿੱਥੇ ਟਾਈਮ ਪੀਰੀਅਡ ਆ ਗਿਆ, ਤੁਸੀਂ ਉੱਥੇ ਇੱਕ ਚੀਜ਼ ਕਰਨੀ ਹੈ, ਮਹੀਨੇ 'ਚ ਇੱਕ ਵਾਰ ਕਿਸੇ ਵੀ ਦਿਨ ਆਪਣੇ ਸਿਰ ਤੋਂ ਸੱਤ ਵਾਰ ਐਂਟੀ ਕਲੋਕਵਾਈਜ਼ ਤੁਸੀਂ ਨਾਰੀਅਲ ਲੈਣਾ ਹੈ, ਉਹਨੂੰ ਘੁਮਾਉਣਾ ਹੈ ਆਪਣੇ ਸਿਰ ਤੋਂ ਸੱਤ ਵਾਰ ਔਰ ਉਹਨੂੰ ਚੱਲਦੇ ਹੋਏ ਪਾਣੀ 'ਚ ਬਹਾ ਦੇਣਾ ਹੈ।
ਜੀ।
ਲੇਕਿਨ ਇਹ ਸ਼ਾਮ ਦੇ ਟਾਈਮ ਨਹੀਂ ਕਰਨਾ ਹੈ, ਇਹ ਦੁਪਹਿਰ ਤੋਂ ਪਹਿਲਾਂ ਪਹਿਲਾਂ ਕਰਨਾ ਹੈ। ਆਪਾਂ ਇਹ ਬਹੁਤ ਗਲਤੀਆਂ ਕਰ ਲੈਂਦੇ, ਉਪਾਅ ਦੇਖਿਆ, ਸੁਣਿਆ ਔਰ ਕੀਤਾ, ਲੇਕਿਨ ਟਾਈਮ ਨਹੀਂ ਦੇਖਦੇ।
ਅਸਲ ਦੇ ਵਿੱਚ ਇਹਦੇ ਵਿੱਚ ਸਾਡੇ ਲੋਕ ਵੀ ਗਲਤ ਨੇ ਜੀ, ਸਾਡੇ ਐਸਟ੍ਰੋਲੋਜੀ ਕਰਨ ਵਾਲੇ ਵੀ ਥੋੜ੍ਹੇ ਜਿਹੇ ਇੱਥੇ ਹੀ ਗਲਤ ਹੋ ਜਾਂਦੇ ਨੇ, ਕਿਉਂਕਿ ਜਦੋਂ ਤੁਸੀਂ ਕਿਸੇ ਨੂੰ ਉਪਾਅ ਦੱਸਦੇ ਹੋ, ਮੇਰੀ ਬੇਨਤੀ ਹੈ, ਜਦੋਂ ਵੀ ਤੁਸੀਂ ਕਿਸੇ ਨੂੰ ਉਪਾਅ ਦੱਸਦੇ ਹੋ, ਕਰੈਕਟ ਟਾਈਮ ਦੱਸਣਾ ਬਹੁਤ ਜ਼ਰੂਰੀ ਹੈ। ਸੋਨਮ ਜੀ, ਇਸ ਲਈ ਮੇਰੇ ਵੱਲੋਂ ਤੁਹਾਡੇ ਨੂੰ ਦਸ ਪੁਆਇੰਟ ਜਿਹੜੇ ਉਹ ਪਲੱਸ ਕਰ ਦਿੰਦਾ ਜੀ, ਕਿਉਂਕਿ ਤੁਸੀਂ ਐਗਜ਼ੈਕਟ ਦੱਸਿਆ ਕਿ ਸਵੇਰ ਤੋਂ ਦੁਪਹਿਰ ਦੇ ਟਾਈਮ ਜਿਹੜੇ ਦੋਸਤ ਕਰਨਾ ਚਾਹੁੰਦੇ ਨੇ ਉਹ ਕਰ ਸਕਦੇ ਨੇ।
thank you ਜੀ। ਬਿਲਕੁਲ, ਇੱਕ ਹੋਰ ਚੀਜ਼ ਧਿਆਨ ਨਾਲ ਸੁਣਨਾ। ਹੁਣ ਮੈਂ ਇਹ ਦੱਸਤਾ ਕਿ ਤੁਸੀਂ ਨਾਰੀਅਲ ਸਿਰ ਤੋਂ ਘੁਮਾ ਕੇ ਪਾਣੀ 'ਚ ਬਹਾ ਦੇਣਾ ਦੁਪਹਿਰ ਤੋਂ ਪਹਿਲਾਂ ਪਹਿਲਾਂ, ਸ਼ਾਮ ਨੂੰ ਨਹੀਂ ਕਰਨਾ, ਰਾਤ ਨੂੰ ਨਹੀਂ ਕਰਨਾ।
ਜੀ ਜੀ ਜੀ
ਇੱਕ ਚੀਜ਼ ਆਪਾਂ ਹੋਰ ਧਿਆਨ ਦਿੰਦੇ ਆ, ਆਪਾਂ ਨਹਿਰ ਤੇ ਖੜੇ ਆ, ਪੁਲ ਵਿੱਚ ਜਿੱਥੇ ਆਪਾਂ ਨਾਰੀਅਲ ਬਹਾਤਾ, ਸਾਈਡ ਤੇ ਖੜੇ ਆ, ਓਕੇ, ਬਟ ਕਈ ਵਾਰ ਕੀ ਹੁੰਦਾ, ਪਾਣੀ ਦਾ ਬਹਾਵ ਇਸ ਤਰਫ ਹੈ, ਆਪਾਂ ਇੱਥੇ ਨਾਰੀਅਲ ਪਾਇਆ ਔਰ ਨਾਰੀਅਲ ਕੀ ਹੈ, ਪੁਲ ਦੇ ਨੀਚੋਂ ਜੀ ਗਿਆ,
ਮਤਲਬ ਤੁਹਾਡੇ ਥੱਲੇ ਉਹਦੀ ਗੁਜ਼ਰ ਗਿਆ।
ਨੀਚੋਂ ਜੀ ਗਿਆ। ਇਹ ਵੀ ਇੱਕ ਦੋਸ਼ ਪੈਦਾ ਕਰਦਾ ਹੈ।
ਜੀ ਜੀ।
ਕਰਨਾ ਚਾਹੂੰਗੀ ਇੱਕ ਕਹਿ ਲਓ ਕਿ ਅਵੇਅਰਨੈਸ ਹੀ ਹੈ, ਦੁਬਾਰਾ ਡਰਾਣਾ ਨਹੀਂ।
ਮੈਂ ਉਹੀ ਪੁੱਛਣ ਲੱਗਾ ਸੀਗਾ, ਕਿਉਂਕਿ ਦੋ ਹਜ਼ਾਰ ਪੱਚੀ ਤੁਸੀਂ ਕਿਹਾ ਕਿ ਕੰਪਲੀਸ਼ਨ ਦਾ ਨੰਬਰ ਹੈ, ਉਸ ਤੋਂ ਬਾਅਦ ਇੱਕ ਅੰਕ ਆ ਜਾਂਦਾ ਹੈ ਮੂਹਰੇ, ਦੋ ਹਜ਼ਾਰ ਛੱਬੀ ਆ ਰਿਹਾ ਹੈ, ਉਹਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ?
ਦੇਖੋ, ਦੋ ਹਜ਼ਾਰ ਛੱਬੀ ਬਹੁਤ ਵਧੀਆ ਰਹੇਗਾ ਅਗਰ ਆਪਣੀ ਲੜਾਈ ਇਹ ਸਭ ਚੀਜ਼ਾਂ ਚੱਲ ਰਹੀਆਂ, ਨੋ ਡਾਊਟ ਸੌਰਟ ਆਊਟ ਹੋਣਗੀਆਂ ਚੀਜ਼ਾਂ, ਪ੍ਰੋਬਲਮਸ ਵਧਣਗੀਆਂ, ਮੈਂ ਦੁਬਾਰਾ ਕਹਿ ਰਹੀ ਹਾਂ, ਬਹੁਤ ਜ਼ਿਆਦਾ ਹਾਈਲਾਈਟ ਹੋਏਗਾ, ਬਹੁਤ ਜ਼ਿਆਦਾ ਅਫਲਾ ਤਫਲੀ ਵੀ ਮਚੇਗੀ, ਲੇਕਿਨ ਫੇਰ ਵੀ ਸ਼ਾਂਤ ਰਹੋ, ਰੱਬ ਤੇ ਭਰੋਸਾ ਰੱਖੋ, ਕੁਝ ਮਾੜਾ ਨਹੀਂ ਹੋਣ ਵਾਲਾ।
ਜੀ ਜੀ
ਪਰ ਦੋ ਹਜ਼ਾਰ ਛੱਬੀ ਵਿੱਚ ਮੋਬਾਈਲ ਫੋਨ ਤੋਂ ਤੁਹਾਨੂੰ ਖਤਰਾ ਰਹਿਣ ਵਾਲਾ ਹੈ।
ਜੀ
ਮੋਬਾਈਲ ਫੋਨ ਬੱਚੇ ਜਿਹੜੇ ਅੱਜ ਕੱਲ੍ਹ ਬਹੁਤ ਸਾਰੇ ਯੂਜ਼ ਕਰਦੇ ਨੇ ਮੋਬਾਈਲ ਫੋਨ, ਬੱਚਿਆਂ ਨੂੰ ਪ੍ਰੋਬਲਮਸ ਹੋਣ ਵਾਲੀਆਂ।
ਜੀ
ਕਿਸ ਤਰੀਕੇ ਦੀ ਪ੍ਰੋਬਲਮਸ ਆਉਣਗੇ ਤੁਹਾਨੂੰ ਦੋ ਹਜ਼ਾਰ ਛੱਬੀ 'ਚ ਖੁਦ ਪਤਾ ਚੱਲਣਗੀਆਂ ਥੋੜੀ, ਲੇਕਿਨ ਕ੍ਰਿਟੀਕਲ ਪ੍ਰੋਬਲਮ ਹੋਏਗੀ।
ਜੀ।
ਵੱਡਿਆਂ ਨੂੰ ਲੈ ਕੇ ਦੇਖਿਆ ਜਾਏ, ਜਿਹੜੇ ਆਪਣੇ ਤੁਹਾਡੇ ਵਰਗੇ, ਤਾਂ ਸਕਿਨ ਰਿਲੇਟਡ ਪ੍ਰੋਬਲਮਸ ਹੋਣਗੀਆਂ, ਆਪਣੀ ਸਕਿਨ ਤੋਂ ਲੈ ਕੇ ਕੁਝ ਪ੍ਰੋਬਲਮਸ ਹੋ ਸਕਦੀ ਹੈ, ਹੈਲਥ ਇਸ਼ੂਜ਼ ਵਧਣਗੇ। ਗੋਲਡ ਦੀ ਗੱਲ ਕੀਤੀ ਜਾਵੇ ਤਾਂ ਸੋਨਾ ਵੀ ਹੁਣ ਜਿਵੇਂ ਲੱਖ ਦੇ ਆਸ ਪਾਰ ਹੈ ਤੇ ਦੋ ਲੱਖ ਤੱਕ ਵੀ ਪਹੁੰਚੇਗਾ।
ਇਹ ਬਹੁਤ ਵੱਡੀ ਗੱਲ ਹੈ ਜੀ।